ਆਜੋ ਜੀ, ਆਜੋ। ਕਿਉਂਕਿ ਤੁਹਾਡੇ ਸਿਰ ਤੇ ਹੀ ਚੱਲਦਾ ਜੀ ਬੜੀ, ਤੁਹਾਡਾ ਆਸ਼ੀਰਵਾਦ ਸਾਡੇ ਸਿਰ ਤੇ ਰਹਿੰਦਾ ਹੈ। ਤੇ ਹਾਂਜੀ, ਨਿਗਮ ਸ਼ਾਸਤਰੀ ਵੀ ਬੇਨਤੀ ਹੈ, ਅਸੀਂ ਸਾਰੇ ਜਣੇ ਸਨਮਾਨਿਤ ਕਰਾਂਗੇ। ਬੇਨਤੀ ਹੈ ਸਾਡੀ ਜਿੰਨੇ ਬੰਦੇ ਨੇ ਵੀ ਇਹ ਕੰਮ ਦੇਖੋ।
ਵੀਰ ਬਜਰੰਗੇ।
ਬ੍ਰਾਹਮਣ ਸਭਾ ਸ਼ੁਰੂ ਤੋਂ ਆਏ ਨੇ। ਹਾਂ।
ਬੋਲੋ ਸਿਆਪਤੀ
ਰਾਮਚੰਦਰ ਮਹਾਰਾਜ ਕੀ।
ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ। ਸਾਡੇ ਤਿੰਨ ਬ੍ਰਾਹਮਣ ਸਭਾਵਾਂ, ਬ੍ਰਾਹਮਣ ਸਭਾ ਸੁਨਾਮ ਦੇ ਪ੍ਰਧਾਨ ਹਰਭਗਵਾਨ ਸ਼ਰਮਾ ਜੀ ਤੇ ਅਬਰੋਹ ਬ੍ਰਾਹਮਣ ਸਭਾ ਦੇ ਪ੍ਰਧਾਨ ਸੰਦੀਪ ਬਾਕਸਰ ਸ਼ਰਮਾ ਤੇ ਸਾਡੇ ਰੀਸ਼ੂ ਵੀ ਸਾਡੇ ਨੇਤਾ, ਯੁਵਾ ਨੇਤਾ ਤੇ ਪੰਡਿਤ ਜੀ ਸਾਡੇ ਕਰਨ ਗਾਡੀ ਦੇ ਪ੍ਰਧਾਨ ਪ੍ਰਦੀਪ ਸ਼ਰਮਾ ਜੀ, ਸਾਡੇ ਪੰਡਿਤ ਜੀ ਤੇ ਜੈਦੇਵ ਸ਼ਰਮਾ ਜ਼ਿਲ੍ਹਾ ਯੂਥ ਪ੍ਰਧਾਨ ਤੇ ਸਾਡੇ ਵੀਰ ਜੀ ਸਾਰੇ ਖੜੇ ਨੇ। ਤੇ ਅਸੀਂ ਅੱਜ ਸਾਰਿਆਂ ਨੇ, ਇਹਨਾਂ ਨੇ, ਤਿੰਨਾਂ ਬੰਦਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਬਹੁਤ ਭਾਰੀ ਇਕੱਠ ਹੋਇਆ ਇੱਥੇ, ਤੇ ਜਿਹੜਾ ਕਿ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲਿਆ ਹੈ। ਸਾਨੂੰ ਪਤਾ ਹੈ, ਹੁਣ ਸਾਨੂੰ ਖੁਸ਼ੀ ਬੜੀ ਹੋਈ ਹੈ ਕਿ ਸਾਡੇ ਆਉਣ ਵਾਲੇ ਦਿਨਾਂ 'ਚ ਸਾਡੀ ਸਾਰੇ ਜਿਹੜੇ ਨਵੇਂ ਨੇ, ਇਹ ਬਹੁਤ ਅੱਛੀ ਤਰ੍ਹਾਂ ਬ੍ਰਾਹਮਣ ਸਭਾ ਨੂੰ ਚਲਾਉਣਗੇ ਤੇ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਸੋ ਅੱਜ ਸਾਰੇ ਸੁਨਾਮ ਵਾਸੀ ਵੀ ਆਏ ਨੇ, ਸੁਨਾਮ ਦੇ ਲੀਡਰ ਸਾਹਿਬਾਨ ਵੀ ਆਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਹੌਸਲਾ ਦਿੰਦੇ ਹਾਂ ਕਿ ਅੱਗੇ ਤੋਂ ਤੁਸੀਂ ਇਸ ਨੂੰ ਵੱਧ ਚੜ੍ਹ ਕੇ ਪ੍ਰੋਗਰਾਮ ਨੂੰ ਬਣਾਓ। ਤੋ ਬਹੁਤ ਹੀ ਅੱਜ ਦਾ ਦਿਨ ਖੁਸ਼ੀਆਂ ਵਾਲਾ ਹੈ। ਭਗਵਾਨ ਪਰਸ਼ੂਰਾਮ ਜੀ ਮਹਾਰਾਜ ਦਾ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਚੁੱਕਿਆ ਹੈ। ਸਾਰੇ ਲੰਗਰ ਗ੍ਰਹਿਣ ਕਰ ਰਹੇ ਨੇ, ਬੜੀ ਖੁਸ਼ੀ ਦੀ ਗੱਲ ਹੈ। ਅੱਗੇ ਤੋਂ ਹੋਰ ਵੱਧ ਚੜ੍ਹ ਕੇ ਇਹ ਤਿੰਨੋਂ ਬ੍ਰਾਹਮਣ ਸਭਾ ਕਰਨਗੀਆਂ। ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ ਇਹਨਾਂ ਦੇ ਨਾਲ ਖੜ੍ਹਨ ਨੂੰ ਹਮੇਸ਼ਾ ਤਿਆਰ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਭਗਵਾਨ ਪਰਸ਼ੂਰਾਮ ਮਹਾਰਾਜ ਕੀ।